ਆਮ ਆਦਮੀ ਤਾਂ ਆਪ ਹੀ ਕਹੀ ਜਾਂਦੇ ਆਪਣੇ ਮੂੰਹੋਂ ਕਿ ਮੈਂ ਤਾਂ ਰਜਵਾੜਾ ਵਾਂ, ਮੈਂ ਤਾਂ 150 ਕਿੱਲੇ ਦਾ ਮਾਲਕ ਆ। ਸੋ ਇਹ ਜਿਹੜਾ ਜੋ ਕੁਝ ਇਹਨਾਂ ਨੇ ਕੀਤਾ, ਬੇਸਿਕਲੀ ਇਹਨਾਂ ਨੇ ਆਪਣੇ ਸਾਰੀ ਵਿਚਾਰਧਾਰਾ ਨੂੰ ਟੋਟਲ ਛਿੱਕੇ ਤੇ ਟੰਗਤਾ, ਵਿੱਚੇ ਕੇਜਰੀਵਾਲ ਨੇ ਟੰਗਤਾ, ਵਿੱਚੇ ਹੀ ਭਗਵੰਤ ਮਾਨ ਨੇ, ਵਿੱਚੇ ਹੀ ਸਿਸੋਡੀਏ ਨੇ। ਔਰ ਅੱਜ ਇਹ ਜਿੰਨਾ ਮਰਜ਼ੀ ਕਹੀ ਜਾਣ, ਦੂਜਿਆਂ ਨੂੰ ਤੇ ਉਂਗਲਾਂ ਉਠਾਈ ਜਾਂਦੇ ਕਿ ਆਹ ਵੀ ਡਰੱਗ ਮਾਫੀਆ, ਆਹ ਭ੍ਰਿਸ਼ਟ ਬੰਦਾ, ਇਹ ਫਲਾਨਾ, ਅਸੀਂ ਐਂ ਕਰ ਦਿਆਂਗੇ। ਬਟ ਕਦੀ ਇਹਨਾਂ ਨੇ ਅੰਦਰ ਝਾਤ ਮਾਰੀ ਆ ਕਿ ਇਹਨਾਂ ਤੇ 2-2 ਹਜ਼ਾਰ ਕਰੋੜ ਰੁਪਏ ਦੇ ਸਕੈਂਡਲ ਦੇ ਇਸ ਵਕਤ ਪੁਖਤਾ ਚਾਰਜਿਸ ਨੇ, ਚਾਰਜ ਸ਼ੀਟ ਅਦਾਲਤਾਂ 'ਚ ਨੇ, ਡੇਢ ਡੇਢ ਸਾਲ ਜੇਲ੍ਹਾਂ 'ਚ ਰਹਿ ਕੇ ਸੁਪਰੀਮ ਕੋਰਟ ਤੋਂ ਜਾ ਕੇ ਜ਼ਮਾਨਤਾਂ ਹੋਈਆਂ। Is this not corruption? And Kejriwal and others ਜਿਹੜੇ ਦੂਜਿਆਂ ਨੂੰ ਕਹਿੰਦੇ drug mafia, they are accused of liquor scandal. ਕੀ ਸ਼ਰਾਬ ਡਰੱਗ ਨਹੀਂਗਾ? ਜਿਹੋ ਜਿਹਾ ਦੂਜਿਆਂ ਨੂੰ ਕਹਿੰਦੇ ਡਰੱਗ ਮਾਫੀਆ, ਉਦਾਂ ਦੇ ਡਰੱਗ ਮਾਫੀਆ ਹੈ। ਔਰ 2000 ਕਰੋੜ ਦਾ ਹੁਣ ਕਲਾਸਰੂਮ ਘੁਟਾਲਾ ਨਿਕਲਿਆ ਨਵਾਂ, ਉਹਦੇ ਚ ACB ਨੇ ਆਲਰੇਡੀ ਇਹਨਾਂ ਨੂੰ, ਸਿਸੋਡੀਆ, ਸਤਿੰਦਰ ਜੈਨ ਨੂੰ ਨਾਮਜ਼ਦ ਕਰਤਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਉਸ ਦਾ ਵੀ ਖਮਿਆਜ਼ਾ ਭੁਗਤਣਾ ਪਵੇਗਾ। Probably ED has also taken cognizance of that. So where is Aam Aadmi Party standing? ਇਸ ਕਰਕੇ ਮੈਂ ਸਮਝਦਾ ਕਿ ਜੋ ਕੁਝ ਇਹਨਾਂ ਨਾਲ ਹੋਇਆ, ਮੈਂ ਇਹਨਾਂ ਨਾਲ ਮਿਲਣ ਵਾਸਤੇ, ਇਹਨਾਂ ਨਾਲ ਹਮਦਰਦੀ ਕਰਨ ਪਹੁੰਚਿਆ।